ਅਮਸਰ ਟੂਡੇ ਦੇ ਸਾਰੀ ਦੇਸ਼ਕਨ ਨੂੰ ਬਹੁਤ ਬਹੁਤ ਸਵਾਗਤ ਹੈ ਅੱਜ ਇੱਕ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਅਮਸਰ ਪੁਲਿਸ ਨੇ ਚੇੜੀ ਇੱਕ ਖਾਸ ਮੁਹਿੰਮ ਹੁ ਨਹੀਂ ਬਚਣਗੇ ਚਾਈਨਾ ਡੋਰ ਵੇਚਣ ਵਾਲੇ ਨਾ ਹੀ ਇਸ ਖੂਨੀ ਡੋਰ ਦੀ ਵਰਤੋਂ ਕਰਨ ਵਾਲੇ ਡੋਂਡੀ ਕੀਤੀ ਜਾ ਰਹੀ ਵਰਤੋਂ ਨਹੀਂ ਬਚਣਗੇ ਆਪਣੀਆਂ ਛੱਤਾਂ ਤੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲੇ ਬੱਚਿਆਂ ਤੇ ਰਹੇਗੀ ਅਮਸਰ ਪੁਲਿਸ ਦੀ ਨਜ਼ਰ ਮਾਪਿਆਦੀ ਹੋਏਗੀ ਕਾਨੂੰਨੀ ਕਾਰਵਾਈ ਸਖਤੀ ਨਾਲ ਪੁੱਛਿਆ ਜਾਏਗਾ ਕਿ ਇਹ ਚੈਨਾ ਡੋਰ ਕਿਸ ਤੋਂ ਖਰੀਦੀ ਅਮਸ਼ਦ ਪੁਲਿਸ ਨੇ ਇਸ ਮਹਮੇਂ ਦੇ ਨਾਲ 3 ਚੈਨਾ ਡੋਰ ਵੇਚਣ ਵਾਲੇ ਵੱਡੀ ਗਿਣਤੀ ਵਿੱਚ ਡੋਰ ਸਮੇਤ ਕਾਬੂ ਚੈਨਾ ਡੋਰ ਦੇ ਖਾਤਮੇ ਤੱਕ ਇਹ ਮਹਮਮ ਜਾਰੀ ਰਹੇਗੀ ਇਸ ਮਹਮੇਂ ਬਾਰੇ ACP ਸੈਂਟਰਲ ਸ਼੍ਰੀ ਜਸਪਾਲ ਸਿੰਘ ਜੀ ਨਾਲ ਕੀਤੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਮਸ਼ਦ ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ ਮਾਜੋ ਕਮਿਸ਼ਨਰ ਪੁਲਿਸ ਸਿਗੋਪੀ ਸਿੰਗਾਪੁਰ ਦਾ ਆਈਬੀਐਸ ਉਹਨਾਂ ਦੀਆਂ ਵਿਸ਼ੇਸ਼ ਥਾਵਾਂ ਤੇ ਅਸੀਂ ਇਹ ਜੋ ਚਾਈਨਾ ਡੋਰ ਹੈ ਜਿਹਨੂੰ ਕੁਨੀ ਡੋਰ ਵੀ ਕਿਹਾ ਜਾਂਦਾ ਹੈ ਉਹਦੇ ਇਲਾਵਾ ਅਸੀਂ ਇੱਕ ਸਪੈਸ਼ਲ ਮੇਮਰੀ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਦਤ ਨਾਲ ਕੁੱਟਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇ ਤੇ ਹੀ ਬਾਚ ਕੀਤਾ ਬਾਚ ਕਰਦੇ ਕਹਿੰਦਾ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਤੰਗੜੋਂ ਤੋਂ ਰੋਕੇ ਕਾਗੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛੀਸ਼ ਹਜ਼ਾਰ ਤੇ ਜਿੱਥੋਂ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇ ਤੇ ਹੀ ਕਾਰਵਾਈ ਕੀਤੀ ਹੈ ਜਿਹਦੇ ਬਿਹਾਫ ਤੇ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ ਇੰਟਰਫਰਾ ਗੇਟ ਦੀ ਮਾਮਲੇ ਚ ਮਗਦਮਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ ਸਾਨੂੰ ਸਰੇਸ਼ ਕੁਮਾਰ ਵਾਸੀ ਜਿਹੜਾ ਟਾਕ ਦੀ ਕੰਦਾ ਰਹਿਣ ਵਾਲਾ ਇਹ ਇਹਦੇ ਕੋਲੋਂ ਅਸੀਂ 32 ਘਟੂ ਜਿਹੜੇ ਬਰਾਮਦ ਕੀਤੇ ਸੀ ਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟੌਂਡੀ ਸਰਦਾਰ ਨਾਲ ਜਿਹੜੇ ਬੱਚੇ ਦਾ ਪੁੱਛਦੇ ਸੀ ਉਹਨਾਂ ਦੀ ਪੁਛੀਸ਼ ਹਜ਼ਾਰ ਤੇ ਅਸੀਂ ਜਿਹੜਾ ਮਕਰਮਾ ਨੰਬਰ 231 ਅੱਜ ਦੀ ਡੇਟ ਦਾ 11 12 24 ਦਾ ਖਾਲਾ ਗੇਟ ਦੀ ਮੌਜੂਦਗੀ ਦਰਜ ਕੀਤਾ ਹੈ ਜਿਦੇ ਵਿੱਚ ਅਸੀਂ 72 ਘਟੂਰ ਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਐਲਿਸ ਮੋਨੋ ਸਨੋ ਪਰ ਸੀਮ ਲਾਲ ਵਾਸੀਏ ਕੋਲਕੱਤਾ ਵਾਲੀ ਗੁਲਦਾਨ ਵਾਲਾ ਇਹਨਾਂ ਕੋ ਅਸੀਂ ਦੋਨਾਂ ਕੋ 1 ਕੋ 72 ਘਟੂ ਤੇ 1 ਕੋ 31 ਘਟੂ ਕਾਬੂ ਪਰ 31 ਘਟੂ 32 ਜ਼ੋਰੀ 31 ਘਟੂ ਕਾਬੂ ਪਰ ਕੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਕੇਸ ਦਰਜ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿ ਛੋਟੀ ਉਮਰ ਦੇ ਸੀਗੇ ਉਹਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨੂੰ ਤੇ ਛੱਡਿਆ ਗਿਆ ਹੈ ਵੀ ਅਗਰ ਉਹਨੂੰ ਵੀ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚైనా ਟੂਰ ਦੇ ਨਾਲ ਆਪਣੇ ਪਤੰਗਾ ਟਾਊਨ ਦੇ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨੂੰ ਵਾਰਨਿੰਗ ਦਿੱਤੀ ਗਈ ਹੈ ਜੇ ਅਗੇ ਤੋਂ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਇਸ ਤਰ੍ਹਾਂ ਕਾਫੀ ਸਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਤੇ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਸਾਨੂੰ ਦਿੱਤੀ ਹੈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਤੇ ਤੁਸੀਂ ਇਹ ਚਾਈਨਾ ਡੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜਿਆ ਲੋਕਾਂ ਦੇ ਫਿਜ਼ੀਕਲ ਨੁਕਸਾਨ ਵੀ ਹੋ ਚੁੱਕੇ ਨੇ इवन ਇਸ ਸਾਲ ਦੇ ਵਿੱਚ ਇੱਕ ਮੌਤ ਵੀ ਹੋ ਚੁੱਕੀ ਹੈ ਸਾਡੇ ਹੁਣੇ ਸੀਜ਼ਨ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਤੋਂ ਗ੍ਰੇਸ ਕਰੋ ਕਿ ਜੇ ਪਾਪਾ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਤੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆ ਵੀ ਸਮਝਾ ਜਾਵੇ ਕਬੀ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਪਾ ਇਸੀ ਪਰ ਭਾਈ ਨਹੀਂ ਕਰਾਉਂਦੇ ਇਸ ਲਈ ਮੈਂ ਇਹ ਵੀ ਕਰਵਾ ਵੀ ਤੁਸੀਂ ਇਹ ਤੋਂ ਕਰੀ ਸਕਦਾ